ਤੁਹਾਨੂੰ ਇੱਧਰ ਨੂੰ ਆਉਣ ਦੀ ਕੋਈ ਲੋੜ ਨਹੀਂ, ਅਸੀਂ ਜਾ ਰਹੇ ਹਾਂ, ਅਸੀਂ ਆਪਣੇ ਆਪਣੇ ਕੰਮਾਂ ਕਾਰਾਂ 'ਚ। ਖਾਲਸਾ।
ਇਹ ਜੀ ਬਿਲਕੁਲ ਧੱਕਾ ਕਰ ਰਹੇ ਨੇ ਸਾਡੇ ਨਾਲ, ਬਿਨਾਂ ਮਤਲਬ ਤੋਂ, ਬਿਨਾਂ ਕਿਸੇ ਵਜ੍ਹਾ ਤੋਂ ਉਹਨਾਂ ਨੇ ਅੰਦਰ ਕੀਤਾ ਤੇ ਅਸੀਂ ਚੋਣ ਪ੍ਰਚਾਰ ਜਿਹੜਾ ਆਪਦਾ ਵਧੀਆ ਤਰੀਕੇ ਨਾਲ ਪੀਸਫੁਲੀ ਕਰ ਰਹੇ ਸੀਗੇ ਤੇ ਸਾਨੂੰ ਸਡਨਲੀ ਇਸ ਚੀਜ਼ ਦਾ ਪਤਾ ਲੱਗਦਾ ਜੀ ਕਿ ਉਹਨਾਂ ਤੇ ਪਰਚਾ ਕੱਟਿਆ ਗਿਆ ਹੈ। ਪਰ ਇਦਾਂ ਦਾ ਕੁਝ ਵੀ ਨਹੀਂ ਹੋਇਆ, ਕਿਸੇ ਕਿਤੇ ਥਾਂ ਤੇ ਵੀ ਉਹਨਾਂ ਨੇ ਜਾ ਕੇ ਕੁਝ ਇਦਾਂ ਦਾ ਨਹੀਂ ਕੀਤਾ, ਕਿਸੇ ਨੂੰ ਡਰਾਇਆ ਧਮਕਾਇਆ ਹੋਵੇ ਜਾਂ ਕਿਸੇ ਨੂੰ ਇਦਾਂ ਦਾ ਕੁਝ ਕੀਤਾ ਹੋਵੇ।
ਪੁਲਿਸ ਦਾ ਕਹਿਣਾ ਕਿ ਉਹਨਾਂ ਕੋਲ ਇੱਕ ਕੰਪਲੇਂਟ ਆਈ ਸੀਗੀ ਇੱਕ ਦੋ ਦਿਨ ਪਹਿਲਾਂ, ਉਸ ਦੇ ਆਧਾਰ ਤੇ ਜਿਹੜੀ ਕਾਰਵਾਈ ਆ ਉਹ ਕੀਤੀ ਗਈ।
ਪਰਚਾ ਨਹੀਂ ਕੱਟਿਆ ਗਿਆ ਹੈਗਾ ਕਿ ਇੱਕ ਕਲੰਦਰਾ ਜਿਹੜਾ ਉਹ ਪੇਸ਼ ਕਰ ਰਹੇ ਹੈਗੇ ਨੇ, ਇਹ ਹਿਰਾਸਤ ਦੇ ਵਿੱਚ ਕੱਲਾ ਲਿਆ ਹੈਗਾ, ਇਹ ਪੁਲਿਸ ਕਹਿ ਰਹੀ ਹੈਗੀ ਹੈ।
ਹਾਂਜੀ, ਨਹੀਂ ਜੀ, ਉਹਨਾਂ ਨੇ ਬਿਲਕੁਲ 751 ਦਾ ਜਿਹੜਾ ਪਰਚਾ ਉਹ ਕੱਟ ਦਿੱਤਾ ਗਿਆ ਆ ਤੇ ਇਹ ਜਿਹੜਾ ਸਾਰਾ ਕੁਝ ਉਹਨਾਂ ਦੀ ਪਲੈਨਿੰਗ ਚੱਲ ਰਹੀ ਹੈ ਜੀ, ਕੁਝ ਵੀ ਇਦਾਂ ਦਾ ਨਹੀਂ ਹੋਇਆ, ਉਹ ਸਭ ਨਜਾਇਜ਼ ਕਰ ਰਹੇ ਨੇ। ਕੋਈ ਬਹਾਨਾ ਤਾਂ ਉਹਨਾਂ ਨੂੰ ਚਾਹੀਦਾ ਹੈ ਨਾ ਜੀ ਅੰਦਰ ਕਰਨ ਵਾਸਤੇ।
ਕੀ ਲੱਗਦਾ ਚੋਣਾਂ ਨੂੰ ਲੈ ਕੇ ਸਾਰਾ ਕੀਤਾ ਜਾ ਰਿਹਾ?
ਬਿਲਕੁਲ ਜੀ, ਚੋਣਾਂ ਨੂੰ ਲੈ ਕੇ ਕੀਤਾ ਜਾ ਰਿਹਾ ਹੈ। ਜਿਹੜੇ ਦਹੀਆ ਸਾਹਿਬ ਨੇ ਉਹਨਾਂ ਵੱਲੋਂ ਕਰਵਾਇਆ ਜਾ ਰਿਹਾ ਸਾਰਾ ਕੁਝ ਇਦਾਂ ਦਾ ਤੇ ਚੋਣ ਪ੍ਰਚਾਰ ਜਿਹੜਾ ਸਾਡਾ ਇਦਾਂ ਹੀ ਲੱਗਾ ਰਹੂਗਾ। ਜੇ ਉਹਨਾਂ ਨੂੰ ਇਹ ਆ ਵੀ ਚੋਣ ਪ੍ਰਚਾਰ ਤੇ ਕੋਈ ਅਸਰ ਪਊਗਾ ਇਸ ਚੀਜ਼ ਦਾ, ਇਹ ਚੀਜ਼ ਖਤਮ ਹੋਣ ਵਾਲੀ ਨਹੀਂ ਜੀ। ਸਾਡੀ ਲੀਡ ਜਿਹੜੀ ਹੈ, ਅਸੀਂ ਵੱਡੀ ਤੋਂ ਵੱਡੀ ਲੀਡ ਲੈ ਕੇ ਇੱਥੋਂ ਜਿੱਤ ਕੇ ਜਾਵਾਂਗੇ।
ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ, ਕੀ ਵਿਸ਼ਵਾਸ ਕੀ ਦਵਾਇਆ ਗਿਆ ਪੁਲਿਸ ਵੱਲੋਂ, ਕੀ ਕਿਹਾ ਗਿਆ ਜੀ?
ਮੇਰੀ ਉਹਨਾਂ ਨਾਲ ਗੱਲ ਨਹੀਂ ਹੋਈ ਜੀ ਪ੍ਰਸ਼ਾਸਨ ਨਾਲ। ਅਸੀਂ ਆਪਦਾ ਜਿਹੜਾ ਚੋਣ ਪ੍ਰਚਾਰ ਤੇ ਜਿਹੜਾ ਆਪਦਾ ਜਾਰੀ ਕੀਤਾ ਹੋਇਆ ਸੀ, ਉਹ ਉੱਧਰ ਜਾ ਰਹੇ ਹਾਂ ਘਰਾਂ ਦੇ ਵਿੱਚ।
ਅੱਜ ਅਖੀਰਲਾ ਦਿਨ ਹੈ ਚੋਣ ਪ੍ਰਚਾਰ ਦਾ ਔਰ ਲੋਕਾਂ ਦਾ ਭਰਵਾਂ ਹੁੰਗਾਰਾ ਮਿਲ ਰਿਹਾ।
ਬਿਲਕੁਲ ਜੀ, ਬਹੁਤ ਵਧੀਆ ਮਿਲ ਰਿਹਾ ਆ। ਜਿੱਥੇ ਉਹਨੂੰ ਅਸੀਂ ਜਾ ਕੇ ਆਏ ਹਾਂ, ਸਾਨੂੰ ਇਹੀ ਹੌਸਲਾ ਦਿੱਤਾ ਗਿਆ ਹੈ ਕਿ ਅਸੀਂ ਤੁਹਾਡੇ ਨਾਲ ਆ ਤੇ ਜੇ ਤੁਸੀਂ ਸਾਡੇ ਨਾਲ ਖੜੇ ਹੋ ਤਾਂ ਅੱਜ ਅਸੀਂ ਵੀ ਖੜੇ ਹਾਂ, ਅਸੀਂ ਤੁਹਾਡੇ ਤੋਂ ਡੋਲਾਂਗੇ ਨਹੀਂ ਤੇ ਤੁਹਾਡਾ ਸਾਥ ਦੇਵਾਂਗੇ।
ਬਿਲਕੁਲ ਬਿਲਕੁਲ ਝੂਠਾ ਜੀ ਕੀਤਾ। ਹਾਰ ਇਹਨਾਂ ਨੂੰ ਆਪਦੀ ਨਜ਼ਰ ਆ ਰਹੀ ਆ, ਹਾਰ ਇਹਨਾਂ ਨੂੰ ਆਪਦੀ ਨਜ਼ਰ ਆ ਰਹੀ ਆ। ਹਾਰ ਤੋਂ ਬਖਲਾਏ ਹੋਏ ਉਹਨੂੰ ਅਰੈਸਟ ਕਰਦੇ ਆ ਵੀ ਉਹ ਆਪਦੇ ਵਰਕਰਾਂ ਨੂੰ ਨਾ ਕਹਿ ਸਕਣ। ਤੋ ਇਹ ਹਾਰ ਇਹ ਸਗੋਂ ਜਿੱਤ ਹੋਣੀ ਹੈ, ਕਿਉਂ ਲੋਕਾਂ ਨੇ ਲੋਕ ਸਹਿਮਤ ਆ, ਲੋਕਾਂ ਦਾ ਪਿਆਰ ਮਿਲ ਰਿਹਾ। ਉਹ ਬਿਲਕੁਲ ਵੀ ਸਮਾਜ ਸੇਵੀ ਕੰਮ ਕਰ ਰਿਹਾ, ਕੋਈ ਗਲਤ ਨਹੀਂ ਕੰਮ ਕਰ ਰਿਹਾ, ਕੰਪਲੇਂਟ ਕੋਈ ਗਲਤ ਨਹੀਂ ਕੀਤੀ। ਹੁਣ ਐਵੇਂ ਚੱਕ ਕੇ ਇਹਨਾਂ ਨੇ ਕਹਿਤਾ ਜੀ ਉਹਦਾ ਫਲਾਨਾ ਮਰਡਰ ਹੋਇਆ ਸੀ, ਉਹਦਾ ਨੰਗਾ ਡਰ ਆ ਫਲਾਨਾ। ਕੋਈ ਕਿਸੇ ਦਾ ਮਰਡਰ ਨਹੀਂ ਅਸੀਂ ਕਰਦੇ, ਕੋਈ ਕਿਸੇ, ਅਸੀਂ ਹਰ ਇੱਕ ਨਾਲ ਪਿਆਰ ਨਾਲ ਰਹਿੰਦੇ ਹਾਂ। ਤੁਸੀਂ ਇਹ ਦੇਖੋ, ਜੇ ਅਸੀਂ ਕਿਸੇ ਨਾਲ ਧੱਕਾ ਕਰਦੇ ਹੋਈਏ ਨਾ ਕਰ, ਇੰਨੀ ਜਨਤਾ ਸਾਡੇ ਕਿਵੇਂ ਆ ਕੇ ਹੁਣ VOTING 'ਚ ਤੁਸੀਂ ਇਹ ਦੇਖਿਆ ਵੀ ਵੋਟਾਂ ਆਪਾਂ ਹੱਥ ਨਾਲ ਫੜ ਕੇ ਨਹੀਂ ਪਵਾ ਸਕਦੇ ਕਿਸੇ ਤੋਂ, ਇਹ ਪਿਆਰ ਨਾਲ ਹੀ ਪੈਣੀਆਂ ਜੇ ਪਾਣੀਆਂ, ਤੁਹਾਡੇ ਸਾਹਮਣੇ ਆ ਜੀ।
ਇੰਨਾ ਸੰਗਤ ਕਿੱਥੋਂ ਆਈ?
ਇਹ ਪੁਲਿਸ ਨੇ ਕੀ ਤੁਹਾਨੂੰ ਦੱਸਿਆ ਕੀ ਹੈਗਾ, ਕੀ ਕਾਹਤੋਂ ਕੀਤਾ ਹੈ?
ਉਹ ਤਾਂ ਕੱਲਾ ਹੀ 751 ਦਾ ਕਹਿ ਤਾ ਜੀ ਸਾਨੂੰ
ਪੁਲਿਸ ਨੇ ਕੋਈ ਪਰਚਾ ਨਹੀਂ ਦਿੱਤਾ ਜੀ। ਉਹ 751 ਚ ਕਹੀ ਜਾਂਦੇ ਆ। 751 ਦਾ ਮਤਲਬ ਇਹ ਹੈ ਵੀ ਅੱਜ ਸ਼ਨੀਵਾਰ, ਕੱਲ ਨੂੰ ਐਤਵਾਰ ਆ, ਮੈਜਿਸਟਰੇਟ ਬੈਠੇਗਾ ਨਹੀਂ।
ਮਚੱਲਕਾ।
ਸੋਮਵਾਰ
ਬਹਾਨੇ ਲਾ ਰਹੇ ਨੇ, ਬੇਲ ਨਹੀਂ ਹੋਣ ਦੇਣੀ।
ਨੂੰ ਇਲੈਕਸ਼ਨ ਹੋ ਜਾਣਗੇ ਤੇ ਸੋਮਵਾਰ ਨੂੰ ਛੱਡ ਦੇਣਗੇ।
ਤਾਂ ਹੁਣ ਤੁਸੀਂ ਕੀ ਐਕਸ਼ਨ ਕੀਤਾ ਸੀ, ਹੁਣ ਵਾਪਸ ਜਾ ਰਹੇ ਹੋ?
ਉਹ ਸਾਨੂੰ ਪ੍ਰਸ਼ਾਸਨ ਵਿਸ਼ਵਾਸ।
ਹਾਂਜੀ, ਹੁਣ ਅਸੀਂ ਸਾਡਾ ਮਕਸਦ ਪਹਿਲਾਂ ਵੀ ਰੋਡ ਜਾਮ ਕਰਨ ਦਾ ਨਹੀਂ ਸੀ, ਅਸੀਂ ਆਪਣੀ ਜਨਤਾ ਨੂੰ ਖਰਾਬ ਨਹੀਂ ਕਰਨਾ ਚਾਹੁੰਦੇ ਤੇ ਅਸੀਂ ਰੋਡ ਪਹਿਲਾਂ ਵੀ ਨਹੀਂ ਜਾਮ ਕਰਨਾ ਸੀ। ਅਸੀਂ ਤਾਂ ਡੀਐਸਪੀ ਸਾਹਿਬ ਨੂੰ ਕਹਿੰਦੇ ਸੀ ਸਾਡੇ ਨਾਲ ਬਾਹਰ ਆ ਕੇ 2 ਮਿੰਟ ਗੱਲ ਕਰ ਲੈਣ, ਪਰ ਉਹਨਾਂ ਨੇ ਨਹੀਂ ਕੀਤੀ। ਫਿਰ ਸਾਨੂੰ ਮਜਬੂਰਨ 2 ਮਿੰਟ ਰੋਡ ਜਾਮ ਕਰਨਾ ਪਿਆ। ਅਸੀਂ ਇਹ ਲੋਕਾਂ ਤੋਂ ਵੀ ਖਿਮਾ ਚਾਹੁੰਦੇ ਆ ਵੀ ਰੋਡ ਨਹੀਂ ਜਾਮ ਕਰਨਾ। ਤੇ ਹੁਣ ਉਹਨਾਂ ਨੇ ਕਿਹਾ ਵੀ ਅਸੀਂ ਇੱਕ ਦੋ ਦਿਨਾਂ ਤੱਕ ਤੁਹਾਡਾ ਮੈਜਿਸਟਰ ਦੇ ਅੱਜ ਹੀ ਸ਼ਾਮ ਨੂੰ ਪੇਸ਼ ਕਰਦੇ ਹਾਂ, ਮੈਜਿਸਟਰ ਜਿਵੇਂ ਅੱਗੇ ਕਹਿਣਗੇ ਉਸ ਤਰ੍ਹਾਂ ਹੋ ਜਾਊਗਾ ਤੇ ਅਸੀਂ ਹੁਣ ਰੋਡ ਖਾਲੀ ਕਰ ਰਹੇ ਹਾਂ।
ਤਾਂ ਦੋ ਜ਼ਿਲ੍ਹਾ ਪ੍ਰੀਸ਼ਦ ਤੇ ਚੋਣਾਂ ਲੜ ਰਹੇ ਹੈਗੇ ਆ।
ਹਾਂਜੀ, ਦੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਅਸੀਂ ਲੜ ਰਹੇ ਹਾਂ, ਦੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਅਕਾਲੀ ਦਲ ਲੜ ਰਿਹਾ। ਅਸੀਂ ਆਪਸ ਵਿੱਚ ਰਲ ਕੇ ਚੋਣਾਂ ਲੜ ਰਹੇ ਹਾਂ।
ਇੱਕ ਦਰਖਾਸਤ ਸਾਡੇ ਕੋਲ ਆਈ ਸੀ ਜਿਸ ਵਿੱਚ ਇਹ ਖਤਰਾ ਦੱਸਿਆ ਜਾ ਰਿਹਾ ਸੀ ਕਿ ਆਉਣ ਵਾਲੇ ਦਿਨਾਂ 'ਚ ਮਾਹੌਲ ਖਰਾਬ ਹੋ ਸਕਦਾ ਹੈ ਤੇ ਕੋਈ ਇਲੈਕਸ਼ਨ ਸੰਬੰਧੀ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਖਰਾਬ ਹੋਣ ਦਾ ਖਤਰਾ ਹੈ। ਸੋ ਉਸ ਤੇ ਐਕਸ਼ਨ ਲੈਂਦੇ ਆ ਅਸੀਂ ਇੱਕ ਪ੍ਰੀਵੈਂਟਿਵ ਐਕਸ਼ਨ ਕੀਤਾ, ਰੋਕੂ ਕਾਰਵਾਈ ਕੀਤੀ ਹੈ ਗੁਰਪ੍ਰੀਤ ਸਿੰਘ ਸੇਖੋਂ ਅਤੇ ਉਸ ਦੇ ਦੋ ਸਾਥੀਆਂ ਦੇ ਖਿਲਾਫ, ਜਿਸ ਵਿੱਚ ਉਹਨਾਂ ਨੂੰ ਹਿਰਾਸਤ ਵਿੱਚ ਲੈ ਕੇ ਇੱਕ ਕਲੰਦਰਾ ਬਣਾਇਆ ਗਿਆ, ਜਿਸ ਨੂੰ ਐਸਡੀਐਮ ਕੋਰਟ 'ਚ ਅੱਜ ਪੇਸ਼ ਕੀਤਾ ਜਾਏਗਾ।
ਸਰ, ਗੁਰਪ੍ਰੀਤ ਸਿੰਘ ਸੇਖੋਂ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹੈਗੇ ਆ।
ਹਾਂਜੀ, ਪੁਰਾਣੇ ਲਗਭਗ 40 ਤੋਂ ਉੱਪਰ ਮੁਕੱਦਮੇ ਦਰਜ ਨੇ। ਫਿਲਹਾਲ ਉਹਨਾਂ ਸਾਰਿਆਂ 'ਚ ਕਿਸੇ 'ਚ ਬਰੀ ਹੋ ਗਿਆ ਤੇ ਕਿਸੇ 'ਚ ਬੇਲ ਤੇ ਹੈ, ਤੇ ਇਸ ਵੇਲੇ ਉਹ ਆਪਣੀ ਵਾਈਫ ਵਾਸਤੇ ਕੈਂਪੇਨਿੰਗ ਕਰ ਰਹੇ ਸੀ ਇਲੈਕਸ਼ਨਸ ਦੀ।
ਦੋ ਸੀਟਾਂ ਦੇ ਉੱਤੇ ਚੋਣ ਲੜ ਰਹੇ।
ਜੀ।
ਸਰ, ਨਾਭਾ ਜੇਲ੍ਹ ਦਾ ਵੀ ਕੋਈ ਹੈਗਾ ਮਾਮਲਾ?
ਉਹ ਪੁਰਾਣਾ ਕੇਸ ਹੈ, ਮੈਨੂੰ ਸੌਰੀ ਉਸ ਬਾਰੇ ਆਈਡੀਆ ਨਹੀਂ ਪ੍ਰੈਜ਼ੈਂਟ ਸਟੇਟਸ ਕੀ ਹੈ ਉਸ ਕੇਸ ਦਾ, ਬਟ ਇਹ ਜਿਹੜਾ ਰੋਕੂ ਕਾਰਵਾਈ ਕੀਤੀ ਗਈ ਹੈ ਉਹ ਇਲੈਕਸ਼ਨਸ ਨੂੰ ਧਿਆਨ ਵਿੱਚ ਰੱਖਦੇ ਹੋਏ ਕੀਤੀ ਗਈ ਹੈ।
ਸਰ, ਇਹ ਕੰਪਲੇਂਟ ਕੀ ਆਈ ਕੀ ਹੈਗੀ ਸੀਗੀ ਇਸ ਦੇ ਅਗੇਂਸਟ?
ਇਹ ਇੱਕ ਪ੍ਰਾਈਵੇਟ ਇੰਡੀਵਿਜੂਅਲ ਵੱਲੋਂ ਪਿਆਰਿਆਣਾ ਪਿੰਡ ਤੋਂ ਮਨਦੀਪ ਸਿੰਘ ਵੱਲੋਂ ਕੰਪਲੇਂਟ ਆਈ ਸੀ, ਜਿਸ ਵਿੱਚ ਇਹ ਦੱਸਿਆ ਗਿਆ ਸੀ।
ਸਰ, ਉਹਨਾਂ ਦੇ ਸਮਰਥਕਾਂ ਦਾ ਕਹਿਣਾ ਹੈ ਕਿ ਇਹ ਜਿਹੜੀ ਕਾਰਵਾਈ ਕੀਤੀ ਗਈ ਹੈ ਇਲੈਕਸ਼ਨ ਦੇ ਨੇੜੇ ਕਿਉਂ ਕੀਤੀ ਗਈ? ਕਾਫੀ ਦਿਨਾਂ ਤੋਂ ਕੰਪੇਨ ਵੀ ਜਿਹੜੀ ਆ ਉਹ ਕਰ ਰਹੇ ਸੀਗੇ, ਉਦੋਂ ਪੁਲਿਸ ਨੇ ਕਿਉਂ ਨਹੀਂ ਕਰ ਰਹੀ?
ਨਹੀਂ, ਜਿਵੇਂ ਮੈਂ ਦੱਸਿਆ, ਜਿਵੇਂ ਜਿਵੇਂ ਹੀ ਸਾਡੇ ਕੋਲ ਕੋਈ ਕੰਪਲੇਂਟ ਆਉਂਦੀ ਹੈ ਉਸ ਤੇ ਵਿਚਾਰ ਕੀਤਾ ਜਾਂਦਾ ਹੈ ਤੇ ਉਸ ਬਾਰੇ ਜੋ ਵੀ ਡਿਸੀਜਨ ਲਿਆ ਗਿਆ ਸੀ, ਉਹ ਕੰਪਲੇਂਟ ਕੁਝ ਦਿਨ ਪਹਿਲਾਂ ਹੀ ਆਈ ਸੀ, ਸੋ ਉਸ ਬਾਰੇ ਇਹ ਡਿਸੀਜਨ ਆਉਣ ਲਿਆ ਗਿਆ।
ਸਰ, ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅੱਗੇ ਜੀ ਐਸਡੀਐਮ ਕੋਰਟ ਤੇ ਪੇਸ਼ ਕਰਾਂਗੇ ਅੱਜ, ਜੋ ਅੱਗੇ ਉਹ ਡਿਸੀਜਨ ਲੈਂਦੇ ਹੈ ਉਹ ਅੱਗੇ ਫਿਰ ਪਤਾ ਲੱਗੇਗਾ।
ਸਰ,
ਉਹਨਾਂ ਦੇ ਸਮਰਥਕਾਂ ਵੱਲੋਂ ਅੱਜ ਇੱਥੇ ਧਰਨਾ ਵੀ ਜਿਹੜਾ ਥਾਣੇ ਦੇ ਅੱਗੇ ਦਿੱਤਾ ਗਿਆ, ਤਾਂ ਕੀ ਗੱਲਬਾਤ ਹੋਈ ਉਸ ਵਿੱਚ?
ਕੁਝ ਸਮਰਥਕ ਇਕੱਠੇ ਹੋਏ ਸੀ ਇੱਥੇ ਤੇ ਉਹਨਾਂ ਨੂੰ ਇਹੀ ਆਸ਼ਵਾਸਨ ਦਿੱਤਾ ਗਿਆ ਪੁਲਿਸ ਵੱਲੋਂ ਕਿ 14 ਤਰੀਕ ਨੂੰ ਪੋਲਿੰਗ ਵਾਲੇ ਦਿਨ ਤੇ ਹੋਰ ਵੀ ਉਸ ਦੌਰਾਨ ਕੋਈ ਵੀ ਕਿਸੇ ਤਰ੍ਹਾਂ ਦੀ ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਨਹੀਂ ਹੋਣ ਦਿੱਤੀ ਜਾਊਗੀ ਤੇ ਕਿਸੇ ਨਾਲ ਕੋਈ ਜ਼ੋਰ ਜ਼ਬਰਦਸਤੀ ਨਾ ਅਸੀਂ ਹੋਣ ਦੇਵਾਂਗੇ ਤੇ ਨਾ ਕਰਾਂਗੇ।